ਲੋਕ ਸਭਾ ਦੀਆਂ ਚੋਣਾਂ ਲੜ ਰਹੀ ਹਰ ਰਾਜਨੀਤਿਕ ਪਾਰਟੀ ਦੇ ਵਰਕਰਾਂ ਦੀ ਇੱਕ ਉਮੀਦ ਹੁੰਦੀ ਹੈ, ਇੱਕ ਇੰਤਜ਼ਾਰ ਹੁੰਦਾ ਹੈ ਕਿ ਜਲਦੀ ਤੋਂ ਜਲਦੀ ਉਹ ਉਸ ਪਾਰਟੀ ਦਾ ਕੈਂਡੀਡੇਟ ਦਾ ਐਲਾਨ ਕੀਤਾ ਜਾਵੇ। ਕਾਂਗਰਸ ਪਾਰਟੀ ਵੱਲੋਂ ਵੀ ਆਪਣੇ ਕਾਂਗਰਸ ਕੈਂਡੀਡੇਟ ਦਾ ਐਲਾ- ਐਲਾਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਆਖਰ ਬੜੀ ਮੁਸ਼ੱਕਤ ਤੋਂ ਬਾਅਦ, ਕਈ ਮੀਟਿੰਗਾਂ ਦੇ ਆਤਮ ਮੰਥਨ ਤੋਂ ਬਾਅਦ ਪਿਛਲੇ ਦਿਨ ਕਾਂਗਰਸ ਹਾਈ ਕਮਾਂਡ ਵੱਲੋਂ ਪਟਿਆਲਾ ਸੰਸਦੀ ਸੀਟ ਤੋਂ ਕਾਂਗਰਸ ਕੈਂਡੀਡੇਟ ਦਾ ਐਲਾਨ ਕਰ ਦਿੱਤਾ ਗਿਆ। ਪਰ ਜਿੱਦਾਂ ਹੀ ਕਾਂਗਰਸ ਕੈਂਡੀਡੇਟ ਦਾ ਐਲਾਨ ਹੋਇਆ, ਕਹਿੰਦੇ ਕਾਂਗਰਸ ਪਾਰਟੀ ਵਿੱਚ ਤੂਫਾਨ ਆ ਗਿਆ। ਇਹ ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਸੀ ਕਿ ਜੇ ਕਿਸੇ ਟਕਸਾਲੀ ਨੇਤਾ ਜਾਂ ਪੁਰਾਣੇ ਕਾਂਗਰਸੀ ਵਰਕਰ ਨੂੰ ਟਿਕਟ ਨਹੀਂ ਮਿਲੇਗੀ ਤਾਂ ਕਾਂਗਰਸ ਪਾਰਟੀ ਦੇ ਵਿੱਚ ਭੂਚਾਲ ਆਏਗਾ। ਉਹ ਦਿਖਾਈ ਵੀ ਦੇਣ ਲੱਗਿਆ। ਡਾਕਟਰ ਗਾਂਧੀ ਦੇ ਟਿਕਟ ਦਾ ਵਿਰੋਧ ਸ਼ੁਰੂ ਹੋ ਗਿਆ। ਟਕਸਾਲੀ ਅਤੇ ਪੁਰਾਣੇ ਕਾਂਗਰਸੀ ਵਰਕਰਾਂ ਵੱਲੋਂ ਵਿਰੋਧ ਸਵਰ, ਵਿਰੋਧ ਦੀ ਭਾਸ਼ਾ ਦੇਖਣ ਨੂੰ ਮਿਲੀ। ਗੱਲ ਕਾਂਗਰਸ ਹਾਈ ਕਮਾਂਡ ਤੱਕ ਪਹੁੰਚੀ। ਹਾਈ ਕਮਾਂਡ ਵੀ ਜਾਣਦਾ ਕਿ ਇਤਨੀ ਵਿਰੋਧਤਾ ਹੋਵੇਗੀ ਤਾਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੇ ਲਈ ਰਾਜਨੀਤਿਕ ਤੌਰ ਤੇ ਨੁਕਸਾਨ ਹੋਣਾ ਲਾਜ਼ਮੀ ਹੈ। ਕਾਂਗਰਸ ਹਾਈ ਕਮਾਂਡ ਵੀ ਡੈਮੇਜ ਕੰਟਰੋਲ 'ਚ ਜੁਟ ਗਿਆ। ਪਰ ਸਭ ਤੋਂ ਵੱਡਾ ਸਵਾਲ ਜਿਹੜਾ ਵੀਹ ਤਰੀਕ ਨੂੰ ਟਕਸਾਲੀ ਅਤੇ ਪੁਰਾਣੇ ਕਾਂਗਰਸੀ ਨੇਤਾਵਾਂ ਵੱਲੋਂ ਮੀਟਿੰਗ ਬੁਲਾਈ ਗਈ ਹੈ, ਆਖਰ ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ, ਉਸ ਮੀਟਿੰਗ ਦੇ ਵਿੱਚ ਕੀ ਨਿਕਲ ਕੇ ਆਉਂਦਾ, ਉਸ ਫੈਸਲੇ ਨੂੰ ਲੈ ਕੇ ਸਿਰਫ ਰਾਜਨੀਤੀ ਵਿੱਚ ਰੁਚੀ ਰੱਖਣ ਵਾਲੀ ਨਜ਼ਰਾਂ ਹੀ ਨਹੀਂ, ਕਾਂਗਰਸ ਹਾਈ ਕਮਾਂਡ ਤੱਕ ਦੀਆਂ ਨਜ਼ਰਾਂ ਵੀ ਲੱਗੀਆਂ ਹੋਈਆਂ ਨੇ। ਨਮਸਕਾਰ ਜੈ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਲੋਕ ਸਭਾ ਦਾ ਜਾਂ ਚੋਣਾਂ ਦਾ ਸਮਾਂ ਹੈ। ਹਰ ਰਾਜਨੀਤਿਕ ਪਾਰਟੀ ਆਤਮ ਮੰਥਨ ਕਰਨ 'ਚ ਜੁਟੀ ਹੁੰਦੀ ਹੈ ਕਿ ਉਹ ਕਿਹੜਾ ਕੈਂਡੀਡੇਟ ਚੋਣ ਮੈਦਾਨ ਵਿੱਚ ਉਤਾਰੇ। ਕਾਂਗਰਸ ਵੱਲੋਂ ਚੋਣ ਮੈਦਾਨ ਵਿੱਚ ਉਤਾਰਨ ਤੋਂ ਪਹਿਲਾਂ ਟਕਸਾਲੀ ਕਾਂਗਰਸੀ ਤੇ ਪੁਰਾਣੇ ਕਾਂਗਰਸੀਆਂ ਵੱਲੋਂ ਇੱਕ ਤਰ੍ਹਾਂ ਦੀ ਮੰਗ ਕੀਤੀ ਗਈ ਸੀ ਕਿ ਜੇ ਕਿਸੇ ਵੀ ਕੈਂਡੀਡੇਟ ਨੂੰ ਚੋਣ ਮੈਦਾਨ 'ਚ ਉਤਾਰਨਾ ਹੈ, ਉਹ ਪੁਰਾਣਾ ਜਾਂ ਟਕਸਾਲੀ ਕਾਂਗਰਸੀ ਹੋਵੇ। ਇਹ ਵੀ ਕਿਹਾ ਜਾਂਦਾ ਹੈ ਕਿ ਜ਼ਿਲ੍ਹਾ ਪਟਿਆਲਾ ਦੇ ਨੌ ਹਲਕਿਆਂ ਦੇ ਪ੍ਰਭਾਰੀਆਂ ਵੱਲੋਂ ਕਾਂਗਰਸ ਹਾਈ ਕਮਾਂਡ ਨੂੰ ਲਿਖ ਕੇ ਵੀ ਦੇ ਦਿੱਤਾ ਗਿਆ ਸੀ ਜਾਂ ਇੱਕ ਤਰ੍ਹਾਂ ਕਹਿ ਸਕਦੇ ਉਹਨੂੰ ਜਾਣੂ ਕਰਵਾ ਦਿੱਤਾ ਗਿਆ ਸੀ, ਕਾਂਗਰਸ ਹਾਈ ਕਮਾਂਡ ਜੇ ਟਿਕਟ ਪਟਿਆਲਾ ਸੰਸਦੀ ਸੀਟ ਤੋਂ ਦੇਣੀ ਹੈ, ਉਹ ਕਿਸੇ ਟਕਸਾਲੀ ਨੇਤਾ ਨੂੰ ਜਾਂ ਕਿਸੇ ਪੁਰਾਣੇ ਕਾਂਗਰਸੀ ਵਰਕਰ ਨੂੰ ਦੇਵੇ। ਪਰ ਲੱਗਦਾ ਜੋ ਟਿਕਟ ਦਾ ਐਲਾਨ ਹੋਇਆ, ਡਾਕਟਰ ਧਰਮਵੀਰ ਗਾਂਧੀ ਜਿਹੜੇ ਟਿਕਟ ਦਾ ਐਲਾਨ ਹੋਣ ਤੋਂ ਲਗਭਗ ਚੌਦਾਂ ਦਿਨ ਪਹਿਲੇ ਕਾਂਗਰਸ ਪਾਰਟੀ ਵਿੱਚ ਆਏ ਸਨ, ਉਹਨਾਂ ਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਐਲਾਨ ਦਿੱਤਾ ਗਿਆ।
ਇਤਨਾ ਕਹਿ ਸਕਦੇ ਹਾਂ ਕਿ ਉਹਨਾਂ ਦਾ ਉਮੀਦਵਾਰ ਐਲਾਨਣਾ ਕਾਂਗਰਸ ਹਾਈ ਕਮਾਂਡ ਵੱਲੋਂ, ਤਾਂ ਜਿਹੜੀ ਪ੍ਰਭਾਰੀਆਂ ਵੱਲੋਂ ਜਾਂ ਟਕਸਾਲੀ ਕਾਂਗਰਸੀਆਂ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਸੀ ਕਿ ਪੁਰਾਣੇ ਕਿਸੇ ਵਰਕਰ ਨੂੰ ਜਾਂ ਟਕਸਾਲੀ ਨੇਤਾ ਨੂੰ ਟਿਕਟ ਦਿੱਤੀ ਜਾਵੇ, ਉਹ ਕਾਂਗਰਸ ਹਾਈ ਕਮਾਂਡ ਵੱਲੋਂ ਇਗਨੋਰ ਕਰ ਦਿੱਤਾ ਗਿਆ। ਇੱਕ ਤਰ੍ਹਾਂ ਕਿਹਾ ਉਹਨਾਂ ਦੀ ਗੱਲ ਨਹੀਂ ਮੰਨੀ ਗਈ। ਜੋ ਲੱਗਦਾ ਸੀ, ਸੰਭਾਵਨਾ ਸੀ ਕਿ ਅਗਰ ਕਾਂਗਰਸ ਹਾਈ ਕਮਾਂਡ ਉਹਨਾਂ ਵਰਕਰਾਂ ਦੀ ਜਾਂ ਪ੍ਰਭਾਰੀਆਂ ਦੀ ਜਾਂ ਟਕਸਾਲੀ ਨੇਤਾਵਾਂ ਦੀ ਗੱਲ ਨਹੀਂ ਮੰਨੇਗਾ ਤਾਂ ਰਾਜਨੀਤਿਕ ਤੂਫਾਨ ਆ ਸਕਦਾ ਹੈ। ਉਹੀ ਹੋਇਆ। ਟਿਕਟ ਤੋਂ ਬਾਅਦ ਕਾਂਗਰਸ ਪਾਰਟੀਆਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਰਾਜਨੀਤਿਕ ਤੌਰ ਤੇ ਭੂਚਾਲ ਆਇਆ ਹੋਇਆ ਹੈ, ਰਾਜਨੀਤਿਕ ਤੌਰ ਤੇ ਤੂਫਾਨ ਆਇਆ ਹੋਇਆ ਹੈ, ਕਿਉਂਕਿ ਜ਼ਿਲ੍ਹੇ ਦੇ ਕੋਈ ਇਹੋ ਜਿਹਾ ਹਲਕਾ ਨਹੀਂ ਹੋਵੇਗਾ ਜਿੱਥੇ ਡਾਕਟਰ ਗਾਂਧੀ ਦੀ ਟਿਕਟ ਦਾ ਵਿਰੋਧ ਨਾ ਕੀਤਾ ਜਾ ਰਿਹਾ ਹੋਵੇ। ਡਾਕਟਰ ਗਾਂਧੀ ਟਿਕਟ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਕਾਂਗਰਸ ਪਾਰਟੀ ਵੱਲੋਂ ਇਹ ਕਿਹਾ ਗਿਆ ਜਾ ਰਿਹਾ ਸੀ ਜਿਹੜੇ ਪੁਰਾਣੇ ਵਰਕਰ ਨੇ ਕਿ ਕਿਸੇ ਨਵੇਂ ਬੰਦੇ ਨੂੰ ਜਾਂ ਪੈਰਾਸ਼ੂਟ ਆਏ ਕਿਸੇ ਨੇਤਾ ਨੂੰ ਟਿਕਟ ਨਾ ਦਿੱਤੀ ਜਾਵੇ, ਪਰ ਹੁਣ ਟਿਕਟ ਦਾ ਐਲਾਨ ਹੋ ਚੁੱਕਿਆ। ਟਿਕਟ ਦਾ ਐਲਾਨ ਹੋਣ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਵੱਡੇ ਵੱਡੇ ਕਾਂਗਰਸੀ ਨੇਤਾ ਇਕਜੁੱਟ ਹੋ ਚੁੱਕੇ ਨੇ। ਚਾਹੇ ਇਸ ਗੱਲ ਦੀ ਕੋਈ ਪੁਸ਼ਟੀ ਕਰਨ ਲਈ ਤਿਆਰ ਨਹੀਂ। ਇਹ ਵੀ ਦੱਸਿਆ ਜਾ ਰਿਹਾ ਕਿ ਕਾਂਗਰਸ ਨੇਤਾਵਾਂ ਵੱਲੋਂ ਗੁਪਤ ਮੀਟਿੰਗਾਂ ਕਰਕੇ ਵਿਚਾਰ ਵਿਮਰਸ਼ ਕੀਤਾ ਗਿਆ ਇਸ ਟਿਕਟ ਨੂੰ ਲੈ ਕੇ। ਦੋਸਤੋ, ਕਾਂਗਰਸੀ ਨੇਤਾਵਾਂ ਦਾ ਵਿਰੋਧ ਹਾਈ ਕਮਾਂਡ ਤੱਕ ਵੀ ਪਹੁੰਚਿਆ। ਕਾਂਗਰਸ ਹਾਈ ਕਮਾਂਡ ਤੱਕ ਪਹੁੰਚਿਆ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਈ ਪਟਿਆਲਾ ਇਲਾਕੇ 'ਚ ਪਹੁੰਚੇ। ਉੱਥੇ ਲਾਲ ਸਿੰਘ ਅਤੇ ਹਰਦਿਆਲ ਸਿੰਘ ਕੰਬੋਜ ਦੇ ਇਲਾਵਾ ਹੋਰ ਕਾਂਗਰਸੀ ਨੇਤਾਵਾਂ ਦੇ ਨਾਲ ਵੀ ਡਿਸਕਸ ਕੀਤਾ। ਉਹ ਵੀ ਦੱਸਿਆ ਜਾ ਰਿਹਾ ਕਿ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਇਸ ਮੀਟਿੰਗ ਦੇ ਵਿੱਚ ਕੀ ਡਿਸਕਸ ਹੋਇਆ, ਕੀ ਫੈਸਲਾ ਹੋਇਆ, ਫਿਲਹਾਲ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਰ ਇਹ ਤੈਅ ਕਿ ਰਾਜਾ ਵੜਿੰਗ ਕਾਂਗਰਸੀ ਨੇਤਾਵਾਂ ਦੀ ਨਾਰਾਜ਼ਗੀ ਦੂਰ ਕਰਨ ਲਈ ਪਹੁੰਚੇ ਸਨ। ਫਿਲਹਾਲ ਜੋ ਮੀਟਿੰਗ ਰੱਖੀ ਹੋਈ ਹੈ, ਮੀਟਿੰਗ ਪੋਸਟਪੋਨ ਨਹੀਂ ਹੋਈ, ਤਾਂ ਇਸ ਤੋਂ ਲੱਗਦਾ ਹੈ ਕਿ ਕਾਂਗਰਸੀ ਨੇਤਾਵਾਂ ਦੀ ਨਾਰਾਜ਼ਗੀ ਹਾਲੇ ਦੂਰ ਨਹੀਂ ਹੋਈ। ਪਰ ਸਭ ਤੋਂ ਵੱਡਾ ਸਵਾਲ ਕਿ ਜਿਹੜੀ ਕਾਂਗਰਸ ਵੱਲੋਂ ਮੀਟਿੰਗ ਰੱਖੀ ਗਈ ਹੈ, ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੋਵੇਗਾ? ਕਿਉਂਕਿ ਕਾਂਗਰਸੀ ਵਰਕਰਾਂ ਵੱਲੋਂ ਮੈਸੇਜ ਲਾਏ ਜਾ ਰਹੇ ਨੇ, ਸੰਦੇਸ਼ ਪਹੁੰਚਾਏ ਜਾ ਰਹੇ ਨੇ ਕਿ ਉਸ ਮੀਟਿੰਗ ਦੇ ਵਿੱਚ ਭਾਗ ਲਓ, ਉਸ ਮੀਟਿੰਗ 'ਤੇ ਪਹੁੰਚੋ। ਇਸ ਤੋਂ ਲੱਗਦਾ ਹੈ ਕਿ ਉਸ ਮੀਟਿੰਗ ਦੇ ਵਿੱਚ ਸੈਂਕੜੇ ਦੀ ਸੰਖਿਆ ਵਿੱਚ ਕਾਂਗਰਸੀ ਨੇਤਾ ਤੇ ਵਰਕਰ ਪਹੁੰਚ ਸਕਦੇ ਹਨ। ਜਦੋਂ ਮੀਟਿੰਗ ਹੋਏਗੀ, ਮੀਟਿੰਗ ਦੇ ਵਿੱਚ ਵਿਚਾਰ ਵਿਮਰਸ਼ ਹੋਏਗਾ, ਤਕਰੀਰਾਂ ਹੋਣਗੀਆਂ, ਭਾਸ਼ਣਬਾਜ਼ੀ ਹੋਏਗੀ, ਤੇ ਉਹ ਉਸ ਦੇ ਵਿੱਚ ਕੀ ਹੋਏਗਾ, ਕੀ ਫੈਸਲਾ ਹੋਏਗਾ, ਸਭ ਤੋਂ ਵੱਡਾ ਸਵਾਲ।
ਇੱਕ ਇਹ ਚਰਚਾ ਵੀ ਹੈ ਕਿ ਸ਼ਾਇਦ ਕਾਂਗਰਸ ਵਰਕਰ ਜਾਂ ਟਕਸਾਲੀ ਵਰਕਰ ਨੇ, ਉਹ ਨੇਤਾ ਨੇ, ਉਹ ਹਾਈ ਕਮਾਂਡ ਨੂੰ ਇੱਕ ਅਲਟੀਮੇਟਮ ਵੀ ਦੇ ਸਕਦੇ ਨੇ ਕਿ ਪਟਿਆਲਾ ਸੰਸਦੀ ਸੀਟ ਤੋਂ ਜਿਹੜਾ ਡਾਕਟਰ ਧਰਮਵੀਰ ਗਾਂਧੀ ਨੂੰ ਕੈਂਡੀਡੇਟ ਬਣਾਇਆ ਗਿਆ ਹੈ, ਉਹਨੂੰ ਬਦਲਿਆ ਜਾਵੇ। ਇਸ ਤੋਂ ਇਲਾਵਾ ਇਹ ਵੀ ਹੋ ਸਕਦਾ ਹੈ ਕਿ ਵਰਕਰ ਜਾਂ ਕੁਝ ਵੱਡੇ ਨੇਤਾ ਇਹ ਫੈਸਲਾ ਕਰਨ ਕਿ ਉਹ ਡਾਕਟਰ ਗਾਂਧੀ ਦੀ ਚੋਣ ਮੁਹਿੰਮ ਤੋਂ ਆਪਣੇ ਆਪ ਨੂੰ ਦੂਰ ਰੱਖਣਗੇ। ਇਸ ਤੋਂ ਇਲਾਵਾ ਇਹ ਵੀ ਹੋ ਸਕਦਾ ਹੈ ਕਿ ਕੁਝ ਕਾਂਗਰਸੀ ਵਰਕਰ ਜਾਂ ਕਾਂਗਰਸੀ ਨੇਤਾ ਪਾਰਟੀ ਅਹੁਦਿਆਂ ਤੋਂ ਅਸਤੀਫਾ ਦੇ ਦੇਣ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੇ ਰਾਜਨੀਤਿਕ ਕਿਆਸਰਾਈਆਂ ਜਾਰੀ ਨੇ, ਕਿਉਂਕਿ ਇਸ ਮੀਟਿੰਗ ਦੇ ਵਿੱਚ ਹੋਣ ਵਾਲੇ ਫੈਸਲੇ ਤੇ ਰਾਜਨੀਤਿਕ ਰਾਜਨੀਤੀ ਰੁਚੀ ਰੱਖਣ ਵਾਲੇ ਨਹੀਂ, ਬਲਕਿ ਕਾਂਗਰਸ ਹਾਈ ਕਮਾਂਡ ਤੱਕ ਦੀ ਨਜ਼ਰਾਂ ਵੀ ਲੱਗੀਆਂ ਹੋਈਆਂ ਨੇ, ਕਿਉਂਕਿ ਕੋਈ ਇੱਦਾਂ ਦਾ ਫੈਸਲਾ ਜੇ ਲੈ ਲਿਆ ਜਾਂਦਾ ਜਿਹਦੇ ਨਾਲ ਡਾਕਟਰ ਗਾਂਧੀ ਨੂੰ ਰਾਜਨੀਤਿਕ ਨੁਕਸਾਨ ਹੋਏਗਾ, ਤੇ ਕਾਂਗਰਸ ਦੇ ਲਈ ਇੱਕ ਤਰ੍ਹਾਂ ਦੇ ਨਾਲ ਸ਼ੁਭ ਸੰਕੇਤ ਨਹੀਂ ਹੋਵੇਗਾ। ਪਰ ਕਹਿੰਦੇ ਜਦ ਤੱਕ ਪਰਿਣਾਮ ਸਾਹਮਣੇ ਨਾ ਆਵੇ, ਜਦ ਤੱਕ ਫੈਸਲਾ ਸਾਹਮਣੇ ਨਾ ਆਵੇ, ਉਸ ਸਮੇਂ ਤੱਕ ਤਾਂ ਸਿਰਫ ਕਿਆਸ ਰਾਈਆਂ ਹੁੰਦੀਆਂ ਨੇ। ਕਾਂਗਰਸ ਹਾਈ ਕਮਾਂਡ ਵੱਲੋਂ ਕਾਫੀ ਮਹੀਨਿਆਂ ਤੋਂ ਪਟਿਆਲਾ ਸੰਸਦੀ ਸੀਟ ਦੇ ਜਿਹੜੇ ਕੈਂਡੀਡੇਟ ਨੂੰ ਲੈ ਕੇ ਮੰਥਨ ਜਾਰੀ ਸੀ। ਰਾਜਨੀਤਿਕ ਚਰਚਾਵਾਂ ਦੀ ਗੱਲ ਕਰੀਏ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਪਟਿਆਲਾ ਸੰਸਦੀ ਸੀਟ ਤੋਂ ਰਾਜਪੁਰਾ ਹਲਕੇ ਦੇ ਦੋ ਵਾਰ ਐਮਐਲਏ ਰਹੇ ਹਰਦਿਆਲ ਸਿੰਘ ਕੰਬੋਜ ਪ੍ਰਬਲ ਦਾਅਵੇਦਾਰ ਸਨ, ਮਜ਼ਬੂਤ ਦਾਅਵੇਦਾਰ ਸਨ। ਨਾ ਇਹ ਵੀ ਚਰਚਾ ਹੈ, ਕਾਂਗਰਸ ਹਾਈ ਕਮਾਂਡ ਵੱਲੋਂ ਇੱਕ ਤਰ੍ਹਾਂ ਦੇ ਨਾਲ ਕੰਬੋਜ ਨੂੰ ਹਰੀ ਝੰਡੀ ਤੱਕ ਵੀ ਦੇ ਦਿੱਤੀ ਗਈ ਸੀ। ਇਸ ਲਈ ਇਹ ਵੀ ਕਿਹਾ ਜਾ ਸਕਦਾ ਕਿ ਜਿਹੜੀਆਂ ਹਰਦਿਆਲ ਕੰਬੋਜ ਵੱਲੋਂ ਜ਼ਿਲ੍ਹਾ ਪਟਿਆਲੇ ਦੇ ਵਿੱਚ ਅਲੱਗ-ਅਲੱਗ ਮੀਟਿੰਗਾਂ ਕੀਤੀਆਂ ਜਾ ਰਹੀਆਂ ਸਨ, ਇਸ ਗੱਲ ਦਾ ਸੰਕੇਤ ਹੈ। ਪਰ ਡਾਕਟਰ ਗਾਂਧੀ ਜਿਹੜੇ ਦੋ ਹਜ਼ਾਰ ਚੌਦਾਂ ਵਿੱਚ ਆਮ ਆਦਮੀ ਪਾਰਟੀ ਦੇ ਐਮਪੀ ਬਣੇ ਸਨ, ਉਹ ਦੋ ਹਜ਼ਾਰ ਉੱਨੀ ਵਿੱਚ ਚੋਣ ਹਾਰ ਗਏ। ਤੇ ਹੁਣ ਕਾਂਗਰਸੀ ਨੇਤਾਵਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਜਿਹੜੇ ਡਾਕਟਰ ਗਾਂਧੀ ਨੇ ਦੋ ਹਜ਼ਾਰ ਚੌਦਾਂ ਦੀ ਚੋਣ ਜਿੱਤਣ ਤੋਂ ਬਾਅਦ ਉਹਨਾਂ ਦਾ ਆਮ ਜਨਤਾ ਨਾਲ ਕੋਈ ਸਹਿਚਾਰ ਨਹੀਂ ਰਿਹਾ, ਕੋਈ ਮਿਲਵਰਤਨ ਨਹੀਂ ਰਿਹਾ। ਇਸ ਲਈ ਕਾਂਗਰਸੀ ਜੇ ਚਾਰ ਜੂਨ ਤੋਂ ਬਾਅਦ ਉਹ ਕਾਂਗਰਸ ਤੋਂ ਅਲੱਗ ਹੋ ਜਾਂਦੇ ਨੇ ਜਾਂ ਕਾਂਗਰਸ ਪਾਰਟੀ ਤੋਂ ਨੇਤਾ ਇਹ ਆਸ਼ੰਕਾ ਵੀ ਪ੍ਰਗਟ ਕਰ ਰਹੇ ਨੇ ਕਿ ਡਾਕਟਰ ਗਾਂਧੀ ਚਾਰ ਜੂਨ ਤੱਕ ਹੀ ਕਾਂਗਰਸ ਵਿੱਚ ਐਕਟਿਵ ਰਹਿਣਗੇ। ਉਸ ਤੋਂ ਬਾਅਦ ਜੇ ਇਸ ਤਰ੍ਹਾਂ ਦੀ ਗੱਲ ਸੱਚ ਹੋ ਜਾਂਦੀ ਹੈ, ਸਾਹਮਣੇ ਆਉਂਦੀ ਹੈ, ਤਾਂ ਕਾਂਗਰਸੀ ਵਰਕਰਾਂ ਦਾ ਕੀ ਬਣੇਗਾ? ਜਦ ਕਿ ਚਾਹੇ ਦੂਜੇ ਪਾਸੇ ਜਿਹੜੇ ਡਾਕਟਰ ਗਾਂਧੀ ਸਪੋਰਟਰ ਨੇ, ਉਹ ਉਹਨਾਂ ਦਾ ਇਹ ਕਹਿਣਾ ਕਿ ਡਾਕਟਰ ਗਾਂਧੀ ਹਮੇਸ਼ਾ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਦੇ ਰਹਿੰਦੇ ਨੇ, ਉਹਨਾਂ ਦਾ ਆਮ ਪਬਲਿਕ ਦਾ ਸਹਿਚਾਰ ਰਹਿੰਦਾ ਹੈ, ਆਰੋਪ ਪ੍ਰਤੀਰੋਪ ਜਾਰੀ ਹੈ। ਹੁਣ ਸਭ ਤੋਂ ਵੱਡਾ ਸਵਾਲ ਜਿਹੜਾ ਰਾਜਨੀਤਿਕ ਗਲਿਆਰੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਆਖਰ ਵੀਹ ਅਪ੍ਰੈਲ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਹੈ? ਕੀ ਇਹ ਫੈਸਲਾ ਡਾਕਟਰ ਗਾਂਧੀ ਜਾਂ ਕਾਂਗਰਸ ਹਾਈ ਕਮਾਂਡ ਦੇ ਲਈ ਕੋਈ ਚਿੰਤਾ ਵਧਾਉਣ ਵਾਲਾ ਹੋਏਗਾ ਜਾਂ ਕੋਈ ਰਾਹਤ ਭਰੀ ਖਬਰ ਨਿਕਲ ਕੇ ਸਾਹਮਣੇ ਆਵੇਗੀ? ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।